ਤੁਰਕ ਤਰੀਕਤਿ ਜਾਨੀਐ ਹਿੰਦੂ ਬੇਦ ਪੁਰਾਨ।
ਤੁਰਕ ਜਿਹੜੇ ਨੇ ਉਹ ਗਿਆਨ ਹਾਸਲ ਕਿੱਥੋਂ ਕਰਦੇ ਨੇ? ਉਹਨਾਂ ਦਾ ਇੱਕ ਤਰੀਕਤ ਗ੍ਰੰਥ ਹੈ, ਕਿਤਾਬ ਹੈ।
ਤਰੀਕਤ।
ਤਰੀਕਤ ਤੋਂ ਹਕੀਕਤ ਤੱਕ ਜਾਂਦੇ ਨੇ ਉਹ। ਹਕੀਕਤ ਸੱਚ ਹੁੰਦੀ ਹੈ। ਤਰੀਕਤ ਤੋਂ ਹਕੀਕਤ ਤੱਕ ਪਹੁੰਚਣਾ ਉਹਨਾਂ ਦਾ ਆਪਣਾ ਤਰੀਕਾ। ਸਾਡਾ ਵੀ ਅਸੀਂ ਸੰਤੋਖ ਤੋਂ ਸੱਚ ਤੱਕ ਪਹੁੰਚਣਾ, ਕਿਉਂਕਿ ਸੱਚ ਤੱਕ ਪਹੁੰਚਣ ਵਾਸਤੇ ਸੰਤੋਖ ਦੀ ਸੀੜ੍ਹੀ ਤੇ ਖੜਨਾ ਜ਼ਰੂਰੀ ਹੈ। ਸੰਤੋਖ ਦੀ ਸੀੜ੍ਹੀ ਕਿੱਥੇ ਹੈ? ਜਿੱਥੇ ਮਾਇਆ ਦਾ ਸਿਰ ਹੈ ਨਾ, ਉਹ ਸੰਤੋਖ ਹੈ। ਮਾਇਆ ਦੇ ਪੈਰ ਰੱਖਣਾ, ਮਾਇਆ ਦੇ ਉੱਤੇ ਗੋਲਕ ਤੇ ਪੈਰ ਰੱਖ ਕੇ Guru ਤੱਕ ਪਹੁੰਚਿਆ ਜਾਊਗਾ। ਗੋਲਕ ਮਾਇਆ, ਜਿੰਨਾ ਚਿਰ Guru ਦੇ ਸਿੱਖ ਦੇ ਵਿਚਾਲੇ ਗੋਲਕ ਰਹੂ, Guru ਤੱਕ ਸਿੱਖ ਨਹੀਂ ਪਹੁੰਚ ਸਕਦਾ। ਮਾਇਆ ਵਿਚਾਲੇ ਹੈ ਨਾ। ਸੰਤੋਖ ਕੀ ਹੈ? ਸੰਤੋਖ ਮਾਇਆ ਦੀ ਭੁੱਖ ਨਹੀਂ ਹੈ। ਸੰਤੋਖ ਦਾ ਮਤਲਬ ਹੈ ਸੰਸਾਰ ਦੀ ਕਿਸੇ ਵਸਤੂ ਦੀ ਭੁੱਖ ਨਹੀਂ ਹੈ। ਤੂੰ ਭੁੱਖਾ ਰੱਖ ਨਾ ਰੱਖ, ਦੁੱਖ ਦੇ ਸੁੱਖ ਦੇ ਕੋਈ ਮਤਲਬ ਨਹੀਂ ਇਸ ਗੱਲ ਤੇ। ਜੇ ਦੁੱਖ ਦੇ ਤਾਂ ਤਿਸੇ ਅਰਾਧੀ ਸੁਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤੀ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਜਮਾਂ ਬੇਸ਼ਰਮ ਹੋ ਗਿਆ, ਢੀਠ ਹੋ ਗਿਆ। ਢੀਠ ਹੋਏ ਤੇ ਬਿਨਾ ਨਾਮ ਨਹੀਂ ਮਿਲਣਾ। ਢੀਠ ਹੋਏ ਵਾਂਗੂ ਤਾਂ ਹੀ ਲਿਖਿਆ, ਢੀਠ ਹੋਏ ਤੇ ਮੰਗੇ ਤਾਂ ਨਾਮ ਮਿਲਣਾ, ਬਿਨਾ ਢੀਠ ਹੋਏ ਤੇ ਨਹੀਂ ਮਿਲਣਾ। ਜੇ ਦੋਹਾਂ ਹੱਥਾਂ 'ਚ ਲੱਡੂ ਗਏ ਫਿਰ ਨਹੀਂ ਮਿਲਣੇ। ਹੁਣ ਅਸੀਂ ਪਿਛਲਾ ਲੱਡੂ ਤਾਂ ਛੱਡਣ ਨੂੰ ਤਿਆਰ ਨਹੀਂ। ਇੱਛਾ ਛੱਡਣੀ ਹੈ ਲੱਡੂ ਦੀ, ਲੱਡੂ ਸੁੱਟਣ ਦੀ ਲੋੜ ਨਹੀਂ। ਰਹਿਣਾ ਮਾਇਆ ਦੇ ਵਿੱਚੇ ਪਊ, ਸਰੀਰ ਵੀ ਤਾਂ ਮਾਇਆ ਦਾ ਹੀ ਹੈ, ਸਰੀਰ ਦੀ ਮਾਇਆ ਦਾ ਮਤਲਬ ਹੈ ਦੁੱਖ ਸੁੱਖ ਤੇਰੇ ਹੁਕਮ ਨਾਲ ਮਿਲਣਾ। ਜੋ ਕਈ ਵਾਰ ਰਾਜਾ ਨੂੰ ਵੀ ਰੋਟੀ ਨਹੀਂ ਮਿਲਦੀ, ਕਿਉਂਕਿ ਉਹਨਾਂ ਦੇ ਰੋਟੀ ਦਾ ਘਾਟਾ ਹੁੰਦਾ, ਟਾਈਮ ਨਹੀਂ ਮਿਲਦਾ ਖਾਣ ਦਾ, ਕੋਲ ਹੁੰਦੀ ਨਹੀਂ ਖਾ ਸਕਦੇ। ਕਈ ਵਾਰ ਨਾਲ ਲਈ ਫਿਰੀ ਜਾਣਗੇ, ਕਹਿੰਦੇ ਟਾਈਮ ਨਹੀਂ ਮਿਲਿਆ, ਘਰ ਲੈ ਆਉਂਦੇ ਨੇ ਰੋਟੀ ਮੋੜ ਕੇ। ਹੁਕਮ ਨਹੀਂ ਹੋਇਆ, ਅਸਲ ਦੇ ਵਿੱਚ ਹੁਕਮ ਨਹੀਂ ਹੋਇਆ। ਹੁਕਮ ਦੇ ਬਿਨਾਂ ਕੁਝ ਨਹੀਂ ਖਾ ਸਕਦੇ। ਜਾਂ ਦਾਣੇ ਤਾਂ ਖਾਣਾ, ਨਾਨਕਾ ਸਾਚੀ। ਜ਼ਿਆਦਾ ਹੋਣ ਨਾਲ ਤਾਂ ਨਹੀਂ ਖਾ ਕਹਿ ਸਕਦੇ, ਕੋਲ ਹੋਵੇ ਉਹ ਵੀ ਨਹੀਂ ਖਾ ਸਕਦਾ।
ਕੋਈ ਐਸੀ ਉਹ ਗੱਲ ਹੋਵੇ, ਖਾਂਦਾ ਖਾਂਦਾ ਜਦੇ ਉੱਠ ਕੇ ਤੁਰ ਪੈਂਦਾ ਹੈ, ਰੋਟੀ ਬੁਰਕੀ ਮੂੰਹ 'ਚ ਫੁੱਲਣ ਲੱਗ ਜਾਂਦੀ ਹੈ, ਆਪਣੇ ਬਸ ਕੁਝ ਨਹੀਂ ਹੈ। ਹਾਲਾਤ ਕੀ ਕਿਹੜੇ ਵੇਲੇ ਸੁਣ ਲੈਣੇ ਨੇ ਕੋਈ ਪਤਾ ਨਹੀਂ। ਤੇ ਸੁੱਖ ਔਰ ਦੁੱਖ, ਅਸੀਂ ਦੁੱਖਾਂ ਤੋਂ ਦੁੱਖਾਂ ਨੂੰ ਸੁੱਖਾਂ ਵਿੱਚ ਬਦਲਣ ਦੀ ਪ੍ਰਕਿਰਿਆ 'ਚ ਲੱਗੇ ਰਹਿੰਦੇ ਹਾਂ ਵੀ ਦੁੱਖ ਹੋਵੇ ਹੀ ਨਾ, ਸੁੱਖ ਦੇ ਯਤਨ ਕਰਦੇ ਰਹਿੰਦੇ। ਨੌਵੇਂ ਪਾਤਸ਼ਾਹ ਨੇ ਤਾਂ ਹੀ ਲਿਖਿਆ, ਯਤਨ ਬਹੁਤ ਸੁੱਖ ਕੋ ਕੀਓ, ਦੁੱਖ ਕੋ ਕੀਓ ਨਾ। ਕੋਈ ਯਤਨ ਨਹੀਂ ਦੁੱਖ ਦਾ ਕੀਤਾ, ਪਰ ਦੁੱਖ ਜ਼ਿਆਦਾ ਨੇ, ਬਿਨਾਂ ਯਤਨ ਦੇ ਹੀ ਆਈ ਜਾਂਦੇ ਨੇ। ਸੁੱਖ ਵੀ ਨਹੀਂ ਆਇਆ ਯਤਨ ਨਾਲ। ਜੇ ਕੋਈ ਯਤਨ ਨਾ ਆਉਂਦਾ ਹੁੰਦਾ ਤਾਂ ਬਿਨਾਂ ਯਤਨ ਦੇ ਸੁੱਖ ਕਿਵੇਂ ਆ ਗਏ? ਸੁੱਖ ਔਰ ਦੁੱਖ ਬਿਨਾਂ ਯਤਨ ਤੇ ਆਉਣਗੇ, ਇਹ ਹੁਕਮ ਨਾ ਆਉਣਗੇ। ਯਤਨ ਨਾਲ ਸਾਡੇ ਨਾਲ ਸੁੱਖ ਆਵੇ ਨਾ ਦੁੱਖ ਆਵੇ। ਫਿਰ ਦੁੱਖ ਆਏ ਉਹਦੇ ਭਾਣੇ ਨਾਲ ਆਏ ਨਾ, ਫਿਰ ਜਿੰਨੇ ਸੁੱਖ ਆਏ ਉਹ ਵੀ ਉਹਦੇ ਭਾਣੇ ਨਾਲ ਆਏ ਨੇ, ਉਹਦੀ ਇੱਛਾ ਨਾਲ ਆਏ ਨੇ। ਨਹੀਂ ਸਾਰਿਆਂ ਨੂੰ ਦੁੱਖ 'ਚ ਸੁਹਾਗਾ ਫੇਰ ਦਿੰਦਾ ਉਹ। ਜਿੰਨੇ ਕੋਲੇ ਬਚਾਉਣੇ ਤੇ ਸੁੱਖ ਬਚਾ ਲਏ, ਜਿੰਨੇ ਕੁ ਬੂਟੇ ਬਚਾਉਣੇ ਤੇ ਬਾਕੀ ਤੇ ਸੁਹਾਗਾ ਮਾਰਤਾ ਖੇਤ 'ਚ। ਜਿੰਨੇ ਕੁ ਸੁੱਖ ਸਾਨੂੰ ਦੇਣੇ ਤੇ ਦੇਤੇ, ਸ਼ਾਇਦ ਤਾਂ ਨਹੀਂ ਦਿੱਤੇ, ਸੁੱਖਾਂ 'ਚ ਉਹਨੂੰ ਭੁੱਲ ਜਾਈਦਾ। ਜੇ ਸੁੱਖ ਜ਼ਿਆਦਾ ਦੇ ਦਈਏ ਇਹਨੂੰ, ਇਹ ਮੇਰੇ ਤੋਂ ਵਿਛੜ ਜੂ, ਤਾਂ ਨਹੀਂ ਦਿੰਦਾ ਸੁੱਖ, ਇਹ ਉਲਟੇਰਾ ਪੈ ਜੂ। ਸੁੱਖ ਦੇ ਵਿੱਚ ਸਿਮਰਨ ਦੀ ਇੱਛਾ ਹੀ ਨਹੀਂ ਹੁੰਦੀ। ਸੁੱਖ 'ਚ ਭੁੱਲ ਜਾਂਦਾ, ਦੁੱਖ 'ਚ ਯਾਦ ਰੱਖਦਾ। ਇਸ ਕਰਕੇ ਦੁੱਖ ਦਿੰਦਾ ਵੀ ਇਹਨਾਂ ਨੂੰ ਯਾਦ ਰਹੇ। ਜੇ ਤਾਂ ਇਸ ਦ੍ਰਿਸ਼ਟੀਕੋਣ ਤੋਂ ਦੇਖੀਏ ਫਿਰ ਤਾਂ ਦੁੱਖ ਠੀਕ ਨੇ, ਦਾਰੂ ਹੈ, ਫਿਰ ਤਾਂ ਸੁੱਖ ਰੋਗ ਹੈ। ਜੇ ਇਸ ਦ੍ਰਿਸ਼ਟੀਕੋਣ ਤੋਂ ਨਾ ਦੇਖੀਏ, ਅਸੀਂ ਮਨਮੁਖਾਂ ਵਾਲੇ ਦ੍ਰਿਸ਼ਟੀਕੋਣ ਤੋਂ ਦੇਖੀਏ, ਫਿਰ ਅਸੀਂ ਸੁੱਖਾਂ ਦੀ ਮਗਰ ਭੱਜੇ ਫਿਰਾਂਗੇ, ਰੋਗ ਖਰੀਦਾਂਗੇ। ਜਿੰਨੇ ਜ਼ਿਆਦਾ ਅਮੀਰ ਨੇ ਜ਼ਿਆਦਾ ਰੋਗੀ ਨੇ। ਬੜੇ ਬੜੇ ਜੋ ਦੀਸੇ ਰੋਗ ਤੇਰੇ ਕੋ ਵਿਆਪੇ ਚਿੰਤਾ ਰੋਗ।
ਵਿਆਪੈ
ਚਿੰਤਾ ਰੋਗ ਤੋਂ ਵੀ ਬੜੇ ਬੜੇ ਰੋਗ ਪੈਦਾ ਹੁੰਦੇ ਨੇ। ਚਿੰਤਾ ਤੋਂ ਬਹੁਤ ਜਿਹੜੇ ਜ਼ਿਆਦਾ ਵੱਡੇ ਰੋਗ ਨੇ, ਜਿਹੜੇ ਇਲਾਜ ਨੇ ਜਾਂ ਬਹੁਤ ਪੈਸਾ ਖਰਚ ਹੁੰਦਾ ਹੈ, ਉਹ ਚਿੰਤਾ ਕਰਕੇ ਅਮੀਰਾਂ ਨੂੰ ਜ਼ਿਆਦਾ ਹੁੰਦਾ, ਉਹਨਾਂ ਨੂੰ ਚਿੰਤਾ ਜ਼ਿਆਦਾ ਹੁੰਦੀ, ਬੜੇ ਲੋਕਾਂ ਨੂੰ ਜ਼ਿਆਦਾ ਹੁੰਦਾ। ਜੇ ਤਾਂ ਇਸ ਤਰੀਕੇ ਨਾਲ ਸੋਚੀਏ ਤਾਂ ਤਾਂ ਦੁੱਖਾਂ ਤੋਂ ਅਸੀਂ ਸ਼ਿਕਵਾ ਕੋਈ ਨਹੀਂ ਰਹਿੰਦਾ ਪਰਮੇਸ਼ਰ ਦੇ ਪ੍ਰਤੀ, ਸ਼ਿਕਾਇਤ ਕੋਈ ਨਹੀਂ ਰਹਿੰਦੀ। ਤਾਂ ਕਿ ਜੇ ਦੁੱਖ ਦੇ ਤਾਂ ਤੁਝੇ ਅਰਾਧੀ, ਸੁਖ ਵੀ ਤੁਝੇ ਚਾਹੀਏ। ਸੁਖ ਜੇ ਤੈਂ ਦੇਤਾ ਤਾਂ ਉਹਨੂੰ ਮੈਂ ਇਹ ਵੀ ਨਹੀਂ ਕਹਿ ਸਕਦਾ ਜੀ ਜਗ੍ਹਾ ਦੁੱਖ ਦੇ ਦੇ, ਕਿ ਮੇਰੀ ਮਰਜ਼ੀ ਹੋ ਗਈ ਉੱਥੇ, ਮਰਜ਼ੀ ਮੇਰੀ ਕੋਈ ਨਹੀਂ, ਤੂੰ ਜੋ ਦੇ ਦੇ ਠੀਕ ਹੈ, ਸੁੱਖ ਦੇ ਦੇ ਚਾਹੇ ਦੁੱਖ ਦੇ ਦੇ।
ਤੁਰਕ ਤਰੀਕਤਿ ਜਾਨੀਐ
ਤੁਰਕ ਜਿਹੜੇ ਨੇ, ਮੁਸਲਮਾਨ ਨੇ, ਤਰੀਕਤ ਉਹਨਾਂ ਦੀ ਕਿਤਾਬ ਹੈ, ਉਹ ਚੋਂ ਗਿਆਨ ਹਾਸਲ ਕਰਦੇ ਨੇ ਆਪਣੇ ਧਰਮ ਦਾ।
ਹਿੰਦੂ ਬੇਦ ਪੁਰਾਣ।
ਹਿੰਦੂ ਵੇਦ ਗਿਆਨ ਪੜ੍ਹਦੇ ਨੇ ਪੁਰਾਣਾਂ ਚੋਂ। ਦੇਖੋ ਜਿੱਥੇ ਵੇਦ ਪਹਿਲਾਂ ਆਊ, ਪੁਰਾਣ ਬਾਅਦ ਚ ਆਊ ਨਾ, ਉੱਥੇ ਗਿਆਨ ਪੁਰਾਣ ਦਾ, ਵੇਦ ਦਾ ਜੇ ਗਿਆਨ ਪੜ੍ਹਦੇ ਤਾਂ ਗੱਲ ਹੋਰ ਸੀ, ਨਾਲ ਪੁਰਾਣ ਲਾਤੇ, ਪੁਰਾਣਾਂ ਨੇ ਦਿਸ਼ਾਹੀਨ ਕਰਦੇ, ਪੁਰਾਣਾਂ ਨੇ ਆਦਮੀ ਨਾਲ ਜੋੜਤਾ, ਭਗਵਾਨ ਆਦਮੀ ਨੂੰ ਬਣਾ ਕੇ। ਅਸਲ 'ਚ ਭਗਵਾਨ ਦੇ ਅਰਥ ਪਰਮੇਸ਼ਰ ਕਰਤੇ, ਪਰਮੇਸ਼ਰ ਔਰ ਭਗਵਾਨ ਦੇ ਵਿੱਚ ਫਰਕ ਮਿਟਾਤਾ। ਭਗਵਾਨ ਨੂੰ ਜੇ ਤਾਂ ਭਾਗਿਆਵਾਨ ਰਹਿਣ ਦਿੰਦੇ, ਚੰਗੀ ਕਿਸਮਤ ਵਾਲਾ ਇੱਥੇ ਵੀ ਇੱਜ਼ਤ ਬਚਾ ਕੇ ਲੈ ਗਿਆ, ਆਪਣੇ ਘਰ ਚਲਿਆ ਗਿਆ, ਜੋ ਕੰਮ ਕਰਨ ਆਇਆ ਸੀ ਖੱਟ ਕੇ ਲੈ ਗਿਆ, ਫਿਰ ਤਾਂ ਅਰਥ ਠੀਕ ਸੀ। ਉਹਨਾਂ ਨੇ ਭਗਵਾਨ ਨੂੰ ਪਰਮੇਸ਼ਰ ਬਣਾਤਾ, ਪਰਮੇਸ਼ਰ ਦਾ ਖਤਮ ਹੀ ਕਰਤਾ ਕੰਮ, ਨਿਰਾਕਾਰ ਦਾ ਫੱਟਾ ਹੀ ਪੋਚਤਾ ਤੇ ਹੁੰਦਾ ਹੀ ਨਹੀਂ, ਲੋੜ ਹੀ ਨਹੀਂ ਉਹਦੀ। ਭਗਵਾਨ ਕੌਣ ਹੈ? ਕ੍ਰਿਸ਼ਨ ਹੈ, ਰਾਮਚੰਦਰ ਹੈ। ਬੰਦਿਆਂ ਤੱਕ ਹੀ ਜੋੜਦੇ, ਆਦਮੀ ਦੇ ਉੱਤੇ ਟੇਕ ਕਰਦੇ, ਮਾਨੁ ਕੀ ਟੇਕ ਬਿਰਥੀ ਸਭ ਜਾਣ, ਬਸ। ਹਾਂਜੀ,
ਮਨ ਸਮਝਾਵਣ ਕਾਰਨੇ ਕਛੁਕ ਪੜੀਐ ਗਿਆਨ।
ਇਸ ਕਰਕੇ ਮਨ ਸਮਝਾਉਣ ਵਾਸਤੇ ਸਾਰੇ ਗਿਆਨ ਪੜ੍ਹਦੇ ਨੇ। ਪਹਿਲੀ ਸਟੇਜ ਮਨ ਸਮਝਾਉਣ ਵਾਸਤੇ ਪੁਰਾਣਾਂ 'ਚ ਵੀ ਗਿਆਨ ਹੈ, ਪਰ ਪੁਰਾਣਾਂ 'ਚ ਗਿਆਨ ਮਨ ਸਮਝਾਉਣ ਵਾਸਤੇ ਤਾਂ ਕਾਫੀ ਹੈ, ਉਹ ਤੋਂ ਗਾਹਾਂ ਦਾ ਗਿਆਨ ਨਹੀਂ ਹੈ। ਫਿਰ ਇੱਕ ਹੋਏ ਤਾਂ ਉਗਬੇ ਵਾਲਾ ਮਨ ਜਿੱਤਣ ਦਾ ਗਿਆਨ ਨਹੀਂ ਹੈ, ਸਮਝਾਉਣ ਦਾ ਗਿਆਨ ਤਾਂ ਹੈ। ਕਿਸੇ ਹੱਦ ਤੱਕ ਚੰਗੇ ਕੰਮ ਕਰੋ, ਇਹ ਕਰੋ, ਉਹ ਕਰੋ, ਪਰ ਪੂਰਾ ਸਤ ਸੰਤੋਖ ਵਾਲਾ ਗਿਆਨ ਨਹੀਂ ਹੈ। ਭਰੋਸੇ ਦੀ ਬਜਾਏ ਸ਼ਰਧਾ ਨੇ ਲੈ ਲਈ। ਹਿੰਦੂਆਂ ਦੀ ਗੱਲ ਕਰਦੇ ਆ, ਪੁਰਾਣਾਂ ਦੇ ਵਿੱਚ ਸ਼ਰਧਾ ਜਾ ਕੇ ਠੱਗੀਆਂ ਮਾਰੀਆਂ ਨੇ, ਦਾਨ ਕਰਾਏ ਨੇ। ਜੇ ਦਾਨ ਕਰਦਾ ਹੈ ਤਾਂ ਆਪਣਾ ਮੰਨ ਕੇ ਕਰਦਾ ਨਾ ਵੀ ਮੇਰਾ, ਤਨ ਮਨ ਤਾਂ ਸੌਂਪਿਆ ਨਹੀਂ ਗੁਰ ਕੋ, ਇਹ ਤਾਂ Guru ਆਪ ਬਣ ਗਏ ਵੀ ਸਾਨੂੰ ਸੌਂਪ ਦੇ।
ਡਿਫੈਕਟਿਵ ਗਿਆਨ, ਵੇਦ ਦਾ ਗਿਆਨ ਠੀਕ ਸੀ। ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਹੀਂ। ਨਾਮ ਨੂੰ ਉੱਤਮ ਛੱਡ ਕੇ ਨਾਮ ਦਾ ਡੁਪਲੀਕੇਟ ਬਣਾ ਲਿਆ। ਰਾਮ ਰਾਮ ਹਰੇ ਹਰੇ ਗੋਬਿੰਦ ਗੋਬਿੰਦ ਹੈ, ਜੋ ਇੱਕ ਲਫ਼ਜ਼ ਨੂੰ ਲੈ ਲਓ, ਰਟੀ ਜਾਓ, ਰਿਜ਼ਲਟ ਉਹਦਾ ਕੀ? ਰਿਜ਼ਲਟ ਕੁਝ ਵੀ ਨਹੀਂ। ਜੇ ਰਿਜ਼ਲਟ ਇਹਦਾ ਹੈ, ਇਹਦਾ ਤਾਂ ਉਹ ਦਾਨ ਦਾ ਰਿਜ਼ਲਟ ਹੈ ਕੁਛ, ਉਹ ਕਹਿੰਦੇ ਇਸ਼ਨਾਨ ਕਰੋਗੇ ਰਿਜ਼ਲਟ ਹੈ ਕੁਛ, ਤੀਰਥ ਯਾਤਰਾ ਦਾ ਰਿਜ਼ਲਟ ਹੈ ਕੁਛ। ਫਿਰ ਇਹ ਦੂਏ ਚੀਜ਼ਾਂ ਦੀ ਕੀ ਲੋੜ ਹੈ ਜੇ ਨਾਮ ਦਾ ਰਿਜ਼ਲਟ ਹੈ? ਸਾਡੇ ਕੁਛ ਵੀ ਨਹੀਂ, ਬਾਕੀ ਇਕੱਲੇ ਨਾਮ ਦਾ ਰਿਜ਼ਲਟ ਮਿਲਦਾ। Sikhi 'ਚ ਕੋਈ ਚੀਜ਼ ਨਹੀਂ ਹੋਰ ਕਰਨੀ। ਸੰਤੋਖ ਕਰਨਾ, ਮਾਇਆ ਤੋਂ ਉੱਪਰ ਉੱਠਣਾ, ਮਾਇਆ ਤੋਂ ਉੱਪਰ ਉੱਠ ਕੇ ਫਿਰ ਨਾਮ ਦਾ ਪਤਾ ਲੱਗਣਾ ਨਾਮ ਹੁੰਦਾ ਕੀ ਹੈ। ਮਾਇਆ ਦੀ ਕੋਈ ਚੀਜ਼ ਨਹੀਂ ਮੰਗਣੀ, ਮਾਇਆ ਦੀ ਕੋਈ ਵਸਤੂ ਬਿਨ ਤੁਧ ਹੋਰ ਜੇ ਮੰਗਣਾ, ਫਿਰ ਕੀ ਰਹਿ ਗਿਆ? ਤੇਰੀ ਸ਼ਰਨ ਮੰਗਣੀ ਹੈ, ਤੈਨੂੰ ਮੰਗਣਾ, ਤੇਰੇ ਚਰਨ ਮੰਗਣੇ ਨੇ, ਤੇਰੇ ਚਰਨਾਂ ਦਾ ਆਸਰਾ ਮੰਗਣਾ, ਤੇਰੀ ਰੱਖਿਆ ਮੰਗਣੀ ਹੈ, ਤੇਰਾ ਸੰਗ ਸਾਥ ਮੰਗਣਾ। ਬਸ ਜੇ ਤੂੰ ਹੀ ਮੰਗ ਲਿਆ, ਤੂੰ ਮੇਰਾ ਮੈਂ ਤੇਰਾ, ਇਹ ਮੰਗਣਾ। ਤੁਮ ਸੰਗ ਜੋੜ ਅਵਰ ਸੰਗ ਤੋੜ। ਮਾਇਆ ਨੂੰ ਤੋੜ ਕੇ, ਝੂਠ ਨੂੰ ਤੋੜ ਕੇ ਸੱਚ ਨਾਲ ਜੋੜ ਲਈ। ਇਹ ਜੁੜ ਜਵੇ ਮੇਰੀ, ਝੂਠ ਨੂੰ ਟੁੱਟ ਜਵੇ, ਇਹ ਮੰਗਣਾ। ਝੂਠ ਨੂੰ ਟੁੱਟ ਜਵੇ, ਮਨ ਮੰਨ ਜਵੇ, ਇਹ ਸਭ ਕੁਝ ਛੱਡਣਾ। ਮਨ ਸਮਝ ਜਵੇ ਕਿ ਮੇਰਾ ਨਹੀਂ ਕੁਝ ਵੀ, ਮਨ ਮੰਨ ਲਵੇ ਵੀ ਮੇਰਾ ਕੁਝ ਨਹੀਂ, ਸਭ ਕੁਝ ਹੈ ਤੇ ਜੋ ਕੁਝ ਹੈ ਸੋ ਤੇਰਾ। ਬਸ ਮੰਨਣ ਦੀ ਉਹ ਗੱਲ ਹੈ, ਹੋਰ ਤਾਂ ਕੁਝ ਨਹੀਂ। ਮਨ ਮੰਨ ਗਿਆ, ਮਨ ਮੰਨਿਆ ਤਾਂ ਹਰ ਜਾਣਾ। ਜਦ ਮਨ ਇਹ ਮੰਨ ਗਿਆ ਤਾਂ ਉਦੋਂ ਗਾਹਾਂ ਹਰ ਬੈਠਾ ਫਿਰ ਮਾਇਆ ਤੋਂ ਅੱਗੇ ਹਰ ਹੈ, ਸਰੀਰ ਤੱਕ ਹਰ ਨਹੀਂ ਹੈ। ਜਦ ਸਰੀਰ ਤੋਂ ਗਾਂਹ ਚਲੇ ਗਏ, ਮਾਇਆ ਤੋਂ ਗਾਂਹ ਚਲੇ ਗਏ, ਫੇਰ ਹਰ।
ਜਾਤ ਮੈਂ ਜੋਤ,
ਜਾਤ ਵਿੱਚ ਜੋ ਜੋਤ ਹੈ ਨਾ,
ਜੋਤ
ਸਰੀਰ ਦੇ ਵਿੱਚ ਹੈ, ਜੋ ਸਰੀਰ ਤੋਂ ਗਾਂਹ ਜਾ ਕੇ ਰਾਮ ਰਤਨ ਤਬ ਪਾਈਏ ਜੋ ਪਹਿਲੇ ਤਜੇ ਸਰੀਰ। ਪਹਿਲਾਂ ਤਾਂ ਸਰੀਰ ਇਹ ਨਹੀਂ ਖੜਾ ਛੱਡਦਾ, ਸਰੀਰ ਦੀ ਭੁੱਖ, ਸਰੀਰ ਦੇ ਦੁੱਖ, ਸਰੀਰ ਦੀ ਚਿੰਤਾ, ਸਰੀਰ ਦੀਆਂ ਬਿਮਾਰੀਆਂ, ਸਰੀਰ ਦੀਆਂ ਲੋੜਾਂ, ਇਹ ਤਾਂ ਉੱਪਰ ਹੈ। ਫਿਰ ਉਹ ਤਾਂ ਇਹ ਹੈ ਸਰੀਰ ਦੀਆਂ ਲੋੜਾਂ, ਇਹਦਾ ਮਤਲਬ ਨਹੀਂ ਪੂਰੀਆਂ ਨਹੀਂ ਕਰਨੀਆਂ। ਇਹ ਹੁੰਦੀਆਂ ਨੇ, ਨਹੀਂ ਹੁੰਦੀਆਂ, ਜੋ ਹੁੰਦੀਆਂ ਠੀਕ ਹੈ, ਜਿਵੇਂ ਹੁੰਦੀਆਂ ਨੇ ਠੀਕ ਹੈ, ਪਰ ਇਹ ਤੋਂ ਗਾਂਹ ਵਾਲੀ ਚੀਜ਼ ਕਿਉਂ ਛੱਡੀਏ? ਗਾਂਹ ਵਾਲੀ ਕਿਉਂ ਛੱਡੀਏ? ਟਾਰਗੇਟ ਗਾਂਹ ਹੀ ਚਾਹੀਦਾ। ਸਿਪਾਹੀ ਤੁਰਿਆ ਵੀ ਜਾਂਦਾ, ਲੜਦਾ ਵੀ ਜਾਂਦਾ, ਪੂਰੇ ਨਿਗਾਹ ਵੀ ਰੱਖਦਾ, ਗੋਲੀ ਤਾਂ ਆਪਣੇ ਟਾਰਗੇਟ ਤੇ ਚਲਾਉਂਦਾ, ਇਹ ਵੀ ਦੇਖਦਾ ਡਿੱਗ ਨਾ ਪਵਾਂ, ਤੁਰਿਆ ਜਾਂਦਾ, ਤੁਰਿਆ ਜਾਂਦਾ, ਅੜਕ ਕੇ ਵੀ ਨਾ ਡਿੱਗ ਪਵਾਂ। ਦੋ ਹੀ ਚੀਜ਼ਾਂ ਦਾ ਧਿਆਨ ਹੈ, ਟਾਰਗੇਟ ਤੇ ਵੀ ਧਿਆਨ ਹੈ, ਹੱਥ ਪੈਰ ਕਰ ਕੰਮ ਸਭ ਵੀ ਹੈ, ਹੱਥ ਪੈਰ ਕਰ ਕੰਮ ਸਭ ਚੀਜ਼ ਨਹੀਂ। ਸਰੀਰ ਦਾ ਵੀ ਕੰਟਰੋਲ ਨਹੀਂ ਛੱਡਣਾ, ਸਰੀਰ ਦਾ ਕੰਟਰੋਲ ਛੱਡ ਨਹੀਂ ਦੇਣਾ, ਫਿਰ ਵੀ ਨਹੀਂ ਗੱਡੀ ਚੱਲਣੀ।
ਪਰ ਟਾਰਗੇਟ ਰੱਖਣਾ।
ਟਾਰਗੇਟ ਉੱਥੇ ਰੱਖਣਾ, ਨਿਸ਼ਾਨਾ ਉੱਥੇ ਰੱਖਣਾ। ਸਾਡਾ ਨਿਸ਼ਾਨਾ ਹੁੰਦਾ, ਕੋਈ ਵੀ ਟਾਰਗੇਟ ਤੇ ਅਸੀਂ ਕੰਮ ਕਰਦੇ ਹਾਂ, ਪੂਰਾ ਹੁੰਦਾ ਨਹੀਂ ਹੁੰਦਾ ਕੰਮ, ਅਸੀਂ ਟਾਰਗੇਟ ਸਾਡਾ ਉਹ ਹੁੰਦਾ, ਕੰਮ ਚਾਹੇ ਹੋਰ ਕਰਦੇ ਹੁੰਦੇ, ਟਾਰਗੇਟ ਤਾਂ ਟਾਰਗੇਟ ਹੁੰਦਾ ਨਾ, ਪਰ ਸੁਰਤੀ ਟਾਰਗੇਟ ਤੇ ਹੁੰਦੀ ਹੈ ਹਰ ਵਕਤ। ਕਿਸੇ ਨੇ ਕੋਈ ਵਿਆਹ ਕਰਨਾ, 2 ਮਹੀਨੇ ਤਰੀਕ ਰੱਖਦੀ ਪਹਿਲਾਂ, ਘੁੰਮਦੀ ਟਾਰਗੇਟ ਉਹੀ ਘੁੰਮਦਾ ਘੁੰਮਦਾ ਨਾ, ਟਾਰਗੇਟ ਜੋ ਹੈ ਜਿੰਨਾ ਚਿਰ ਲੰਘ ਜਾਂਦਾ ਉਹੀ ਟਾਰਗੇਟ ਘੁੰਮੀ ਜਾਂਦਾ। ਟਾਰਗੇਟ ਹੈ ਕੋਈ, ਜੋ ਟਾਰਗੇਟ ਹੈ ਉਹ ਹਮੇਸ਼ਾ ਤੁਹਾਡਾ ਹਰ ਵਕਤ ਅੰਦਰ ਰਹੂਗਾ ਹੀ ਰਹੂਗਾ। ਪਰ ਟਾਰਗੇਟ ਅਸੀਂ ਬਣਾਇਆ ਨਹੀਂ ਹੈ। ਟਾਰਗੇਟ ਕੀ ਹੈ ਮੇਰਾ ਜ਼ਿੰਦਗੀ ਦਾ? ਸਕੂਲਾਂ 'ਚ ਪੁੱਛਦੇ ਨੇ ਤੇਰਾ ਜ਼ਿੰਦਗੀ ਦਾ ਟਾਰਗੇਟ ਕੀ ਹੈ, ਨਿਆਣਿਆਂ ਨੂੰ ਪੁੱਛਦੇ ਨੇ ਨਾ, ਬਹੁਤ ਵੱਡਾ ਸਵਾਲ ਹੈ। ਤੂੰ ਕੀ ਬਣਨਾ ਚਾਹੁੰਦਾ ਆਪਣੀ ਜ਼ਿੰਦਗੀ 'ਚ? ਹਰ ਆਦਮੀ ਚਾਹੁੰਦਾ ਮੈਂ ਸਭ ਤੋਂ ਵੱਡਾ ਬਣਨਾ ਚਾਹੁੰਦਾ ਸੰਸਾਰ 'ਚ, ਚਾਹੁੰਦਾ ਨਾ। ਵਧੀਆ ਗੱਲ, ਇਹ ਚਾਹੀਦਾ, ਟਾਰਗੇਟ ਇਹੀ ਚਾਹੀਦਾ ਸਭ ਦਾ। ਪਰ ਜੇ ਭਗਤ ਬਣ ਜਵੇ ਸਭ ਤੋਂ ਵੱਡਾ ਬਣ ਜੂ, ਹੋਰ ਕੋਈ ਟਾਰਗੇਟ ਨਹੀਂ, ਪੂਰਾ ਨਹੀਂ ਹੋਣਾ,
ਹੋਰ ਕਿਸੇ ਤਰੀਕੇ ਵੱਡਾ ਨਹੀਂ ਬਣ ਸਕਦਾ।
ਬਣੇ ਨਹੀਂ ਸਕਦਾ।
ਕੋਈ ਕਹਿੰਦੇ ਨਹੀਂ ਫਰਕ ਬਣਨਾ।
ਇੱਧਰ ਕੰਪੀਟੀਸ਼ਨ ਕੋਈ ਨਹੀਂ, ਉਧਰ ਕੰਪੀਟੀਸ਼ਨ ਹੈ,
ਭਗਤ ਨੂੰ ਤਾਂ ਕਹਿੰਦੇ ਨਹੀਂ ਕੋਈ।
ਉਧਰ ਤੁਹਾਡੇ ਸਾਰੇ ਵੈਰੀ ਨੇ, ਹਜ਼ਾਰਾਂ ਲੱਖਾਂ ਕਰੋੜਾਂ ਵੈਰੀ ਪੈਦਾ ਕਰ ਲਓ, ਇੱਧਰ ਤੁਹਾਡੇ ਕੋਲ ਸ਼ਰੀਕ ਹੈ ਕੋਈ ਨਹੀਂ, ਖੁੱਲੀ ਹੈ ਰਾਹ।
ਨੇ ਰਵਿਦਾਸ ਨੂੰ ਤਾਂ ਸਾਰੇ ਹੀ ਵੰਡ ਦਿੰਦੇ ਭਗਤ। ਕੋਈ ਕੁਝ ਨਹੀਂ ਕਰ ਸਕਦਾ ਤੁਹਾਡਾ, ਕੋਈ ਨਹੀਂ ਰਾਹ ਰੋਕ ਸਕਦਾ। ਤੁਸੀਂ ਮਿਨਿਸਟਰ ਬਣਨਾ ਹੋਵੇ, 56 ਰਾਹ ਰੋਕਣ ਵਾਲੇ ਪਤਾ ਟਿਕਟ ਨਹੀਂ ਲੈਣ ਦਿੰਦੇ।
ਹਾਂ, ਸੀਟ ਹੀ ਲੈਣ ਦਿੰਦੇ, ਸੀਟ ਹੀ ਲੈਣ ਦਿੰਦੇ।